ਠੀਕ ਹੈ, ਫਿਰ ਹੁਣ ਚਲਾਂਗੇ।
ਹਾਂਜੀ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ।
ਮੇਰਾ ਨਾਮ Sai Ansh Suri ਹੈ ਜੀ, ਮੈਂ ਭਾਜਪਾ ਯੁਵਾ ਮੋਰਚਾ ਅੰਮ੍ਰਿਤਸਰ ਤੋਂ ਉਪਾਧਿਅਕਸ਼ ਹਾਂ।
ਹਾਂ, ਅੱਜ ਕਿਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ?
ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਬੀਤੇ 3-4 ਦਿਨ ਪਹਿਲੇ ਜੈਪੁਰ ਦੀ ਇੱਕ ਮਹਿਲਾ ਕਾਂਗਰਸ ਦੀ ਪ੍ਰਧਾਨ ਹੈ ਜ਼ਿਲ੍ਹੇ ਦੀ, ਉਹਨੇ ਦਿੱਲੀ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਇੱਕ ਨਾਅਰਾ ਦਿੱਤਾ ਸੀ ਕਿ ਮੋਦੀ ਤੇਰੀ ਕਬਰ ਖੁਦੇਗੀ, ਆਜ ਨਹੀਂ ਤਾਂ ਕੱਲ੍ਹ ਖੁਦੇਗੀ। ਇਸ ਸੰਬੰਧ ਦੇ ਵਿੱਚ ਮੈਂ ਮਾਨਨੀ ਕੋਰਟ ਅੰਮ੍ਰਿਤਸਰ ਦਾ ਦਰਵਾਜ਼ਾ ਖੜਕਾ ਕੇ ਉਹਨਾਂ ਦੇ ਉੱਪਰ ਇੱਕ ਕੇਸ ਫਾਈਲ ਕੀਤਾ ਹੈ ਡੈਫਰਮੇਸ਼ਨ ਦਾ।
ਸਾਹਮਣੇ ਦੇਖੋ।
ਤੇ ਉਹਦੇ ਵਿੱਚ ਤੁਸੀਂ ਇਹ ਤਿੰਨ ਜਾਣੇ ਨੇ ਜਿਨ੍ਹਾਂ ਦੇ ਉੱਪਰ ਇਹ ਕੇਸ ਫਾਈਲ ਹੋਇਆ ਇੱਕ ਦਾ ਨਾਮ ਮੰਜੂ ਲਤਾ ਮੀਨਾ ਜੀ, ਉਹ ਪ੍ਰੈਜ਼ੀਡੈਂਟ ਹੈ ਵੂਮਨਸ ਕਾਂਗਰਸ ਜੈਪੁਰ ਦੇ।
ਜੀ।
ਦੂਜੇ ਹੈ ਸੁਨੀਤਾ ਪਵਾਰ, ਇਹ ਸਹਿ ਸਚਿਵ ਹੈ ਵੂਮਨਸ ਕਾਂਗਰਸ ਜੈਪੁਰ ਦੇ। ਤੇ ਇੱਕ ਸੋਨੀਆ ਬੇਗਮ ਹੈ, ਇਹ ਬਲਾਕ ਦੇ ਪ੍ਰਧਾਨ ਨੇ ਜੈਪੁਰ ਦੇ। ਇਹ ਤਿੰਨ ਜਾਣੇ ਦੇ ਉੱਪਰ ਡੈਫੇਮੇਸ਼ਨ ਦਾ ਕੇਸ ਫਾਈਲ ਕੀਤਾ ਹੈ, ਜਿਨ੍ਹਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬਾਰੇ ਅਪਸ਼ਬਦ ਬੋਲੇ ਸੀ। ਇਹ ਬਿਲਕੁਲ ਵੀ ਸਹਿਣਯੋਗ ਨਹੀਂ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਕੋਈ ਵੀ ਸ਼ਰੇਆਮ ਇੱਕ ਰੈਲੀ ਦੇ ਦੌਰਾਨ ਜਾਂ ਕਿਸੇ ਜਲੂਸ ਦੇ ਦੌਰਾਨ ਅਪਸ਼ਬਦ ਬੋਲੇ, ਕਿਉਂਕਿ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਨਾ ਕਿ ਕਿਸੇ ਇੱਕ ਪਾਰਟੀ ਦੇ ਪ੍ਰਧਾਨ ਮੰਤਰੀ ਨੇ, ਤੇ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਇਹ ਤੁਹਾਨੂੰ ਕਿਉਂ ਜ਼ਰੂਰਤ ਪਈ? ਬਾਕੀ ਵੀ ਬੀਜੇਪੀ
ਤੁਹਾਡਾ ਖੂਨ ਕਿਉਂ ਖੋਲਿਆ, ਬਾਕੀਆਂ ਦਾ ਕਿਉਂ ਨਹੀਂ ਖੋਲ੍ਹਿਆ?
ਦੇਖੋ ਜੀ, ਅਸੀਂ ਬੀਜੇਪੀ 'ਚ ਹਾਂ, ਮੈਂ ਵੀ ਬੀਜੇਪੀ 'ਚ ਹਾਂ, ਮੈਂ ਬੀਜੇਪੀ ਦਾ ਅਹੁਦੇਦਾਰ ਹਾਂ। ਮੇਰਾ ਖੋਲਿਆ, ਕਿਸੇ ਦਾ ਨਹੀਂ ਖੋਲਿਆ, ਤੁਸੀਂ ਉਹਦੇ ਕੋਲ ਜਾ ਕੇ ਸਵਾਲ ਕਰੋ। ਮੇਰਾ ਖੋਲਿਆ, ਮੈਂ ਉਹਦੇ ਖਿਲਾਫ ਡੈਫਰਮੇਸ਼ਨ ਦਾ ਕੇਸ ਮਾਨਨੀ ਕੋਰਟ 'ਚ ਆਪਣਾ ਦਾਖਲ ਕਰਾਇਆ। ਤੇ ਇਹਦੀ ਹੁਣ ਮੇਰੀ ਪੂਰਨ ਤੌਰ ਤੇ ਕੋਸ਼ਿਸ਼ ਰਹੇਗੀ ਤੇ ਮੇਰਾ ਜ਼ੋਰ ਰਹੇਗਾ ਕਿ ਇਹਨੂੰ ਸਜ਼ਾ ਦਵਾਈ ਜਾਵੇ ਤੇ ਇੱਥੇ ਬੁਲਾ ਕੇ ਸਜ਼ਾ ਦਵਾਈ ਜਾਵੇ, ਕਿਉਂਕਿ ਆਉਣ ਵਾਲੇ ਟਾਈਮ ਹੋਰ ਨਾ ਕਿਸੇ ਦੀ ਇੱਦਾਂ ਹਿੰਮਤ ਪਵੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਅਪਸ਼ਬਦ ਬੋਲੇ।
ਜਿੱਥੇ ਇਹ ਅਪਸ਼ਬਦ ਬੋਲੇ ਗਏ, ਉੱਥੇ ਤੇ ਤੁਹਾਡੀ ਬੀਜੇਪੀ ਦੀ ਸਰਕਾਰ ਹੈ ਤੇ ਇਹ ਬੀਜੇਪੀ ਦੀ ਸਰਕਾਰ ਤੇ ਕੋਈ ਵੀ ਕਿਸੇ ਵੀ ਅਧਿਕਾਰੀ ਨੇ ਜਾਂ ਐਮਐਲਏ ਨੇ ਕੋਈ ਆਵਾਜ਼ ਨਹੀਂ ਚੁੱਕੀ। ਤੁਹਾਨੂੰ ਕੀ ਜ਼ਰੂਰਤ ਹੈ?
ਪਾਰਲੀਮੈਂਟ ਦੇ ਵਿੱਚ ਸਾਡੇ ਭਾਜਪਾ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਜੇਪੀ ਨੱਡਾ ਜੀ ਦੁਆਰਾ ਇਹ ਮੁੱਦਾ ਚੁੱਕਿਆ ਗਿਆ ਸੀ। ਸਾਡੇ ਇੱਕ ਮੰਤਰੀ ਜੀ ਨੇ ਆਪਣਾ ਕਿਰਨ ਰਿਜਿਜੂ, ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ ਸੀ। ਤੇ ਪਾਰਲੀਮੈਂਟ ਜਦੋਂ ਮੁੱਦਾ ਉੱਠਿਆ ਗਿਆ, ਇਹਦਾ ਮਤਲਬ ਦੇਸ਼ ਦੀ ਜਿਹੜੀ ਭਾਜਪਾ ਦੀ ਸਰਕਾਰ ਹੈ ਉਹ ਇਸ ਮੁੱਦੇ ਤੇ ਗਰਮਾਈ ਹੈ, ਤਾਂ ਹੀ ਕਰਕੇ ਪਾਰਲੀਮੈਂਟ 'ਚ ਮੁੱਦਾ ਉੱਠਿਆ।
ਹੁਣ ਕਿਹੜੀ ਕਿਹੜੀ ਇੱਥੇ ਧਾਰਾ ਲੱਗੀ?
ਇਹਦੇ ਤੇ ਧਾਰਾ ਲੱਗੀ ਹੈ ਜੀ ਅੰਡਰ ਸੈਕਸ਼ਨ 356(1), 356(2), 356(3), 356(4), 352 BNS। ਇਹ ਇੱਕ, ਦੋ, ਚਾਰ ਜਾਂ ਪੰਜ ਧਾਰਾ ਲੱਗੀਆਂ ਜੀ।
ਅੱਛਾ, ਬੜੇ ਸਵਾਲ ਉੱਠਣਗੇ ਜਦੋਂ ਤੁਸੀਂ ਇਹ ਪ੍ਰੈਸ ਕਾਨਫਰੰਸ ਕਰੋਗੇ, ਤੁਸੀਂ ਦੱਸਦੇ ਪਏ ਕਿ ਡੈਫਾਮੇਸ਼ਨ ਦਾ ਕੇਸ ਕੀਤਾ ਹੈ ਮੈਂ। ਬੜੇ ਕਮੈਂਟ ਵੀ ਤੁਹਾਨੂੰ ਆਉਣਗੇ ਕਿ ਆਪਣੀ ਟੀਆਰਪੀ ਵਾਸਤੇ ਤੁਸੀਂ ਪੰਜਾਬ ਤੋਂ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚੋਂ ਤੁਸੀਂ ਡੈਫਾਮੇਸ਼ਨ ਪਾਉਂਦੇ ਪਏ ਜੀ। ਉੱਥੋਂ ਦੇ ਜਿਹੜੇ ਰਾਜੇ ਦੇ ਲੋਕ ਨੇ, ਕੀ ਬੀਜੇਪੀ ਦੇ ਉਹ ਸਾਰੇ ਸੁੱਤੇ ਸੀ, ਉਹ ਨਹੀਂ ਬੋਲ ਸਕੇ? ਹਜੇ ਕਿ ਸਰਕਾਰ ਵੀ ਉਹਨਾਂ ਦੀ ਹੈ।
ਦੇਖੋ, ਸਾਡੇ ਰਾਸ਼ਟਰੀ ਪ੍ਰਧਾਨ ਬੋਲੇ ਨੇ, ਇਹਦਾ ਮਤਲਬ ਜਦੋਂ ਰਾਸ਼ਟਰੀ ਪ੍ਰਧਾਨ ਹੀ ਕਿਸੇ ਮੁੱਦੇ ਤੇ ਬੋਲ ਪਏ ਨੇ, ਇਹਦਾ ਮਤਲਬ ਹੁੰਦਾ ਕਿ ਪੂਰੀ ਪਾਰਟੀ ਉਸ ਮੁੱਦੇ ਤੇ ਕਾਇਮ ਹੈ। ਇਸ ਜੋ ਪ੍ਰਧਾਨ ਦਾ ਇੱਕ ਬਿਆਨ ਆਉਂਦਾ, ਉਹ ਪਾਰਟੀ ਦਾ ਬਿਆਨ ਹੁੰਦਾ, ਨਾ ਕਿ ਵਿਅਕਤੀਗਤ ਇੱਕ ਬਿਆਨ ਹੁੰਦਾ। ਤੇ ਮੈਂ ਅੰਮ੍ਰਿਤਸਰ ਦਾ ਅਹੁਦੇਦਾਰ ਹਾਂ ਤੇ ਮੈਂ ਅੰਮ੍ਰਿਤਸਰ 'ਚ ਹੀ ਕੇਸ ਕੰਪਲੇਂਟ ਕਰਾਂ। ਇਸ ਕਰਕੇ ਮੈਂ ਅੰਮ੍ਰਿਤਸਰ 'ਚ ਕੀਤਾ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਤੇ ਸਰ, ਉਹਨਾਂ ਨੂੰ ਕਦੋਂ ਤੱਕ ਨੋਟਿਸ ਪਹੁੰਚ ਜਾਏਗਾ ਕੋਈ?
ਦੇਖੋ, ਅੱਜ ਸ਼ਨੀਵਾਰ ਹੈ, ਅੱਜ ਕੇਸ ਫਾਈਲ ਹੋਇਆ, ਮੇਰੇ ਹਿਸਾਬ ਨਾਲ ਸੋਮਵਾਰ ਨੂੰ ਅਗਲੀ ਤਰੀਕ ਪਏਗੀ ਤੇ ਮੰਗਲਵਾਰ ਜਾਂ ਬੁੱਧਵਾਰ ਤੱਕ ਉਹਨਾਂ ਤੱਕ ਨੋਟਿਸ।
ਅੱਛਾ, ਤੁਹਾਡਾ ਟੀਚਾ ਕੀ ਰਹੇਗਾ?
ਹਾਂਜੀ।
ਕਿਉਂਕਿ ਜਦੋਂ ਨੋਟਿਸ ਕੋਈ ਵੀ ਇਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਜ਼ਿਆਦਾਤਰ ਇਹ ਹੁੰਦਾ ਕਿ ਮਾਫੀ ਮੰਗਾ ਦਿੱਤੀ ਜਾਂ ਫਿਰ ਕੁਝ ਵੀ ਇਸ ਤਰ੍ਹਾਂ ਕਰ ਦਿੱਤਾ, ਫਿਰ ਛੱਡ ਦਿੱਤਾ ਜਾਂਦਾ ਜ਼ਿਆਦਾਤਰ। ਤੁਸੀਂ ਕਿੱਥੋਂ ਤੱਕ ਪਹੁੰਚੋਗੇ?
ਨਹੀਂ ਜੀ, ਮੇਰਾ ਪੂਰਨ ਤੌਰ ਤੇ ਮੇਰੀ ਕੋਸ਼ਿਸ਼ ਹੈ, ਇਹਨਾਂ ਤੋਂ ਮਾਫੀ ਤੇ ਨਹੀਂ ਬਿਲਕੁਲ ਵੀ ਮੰਗਵਾਉਣੀ, ਇਹਨਾਂ ਨੂੰ ਸਜ਼ਾ ਦਿਵਾਉਣੀ ਹੈ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਮੇਰਾ ਮਕਸਦ ਹੈ, ਕਿਉਂਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਤੇ ਕੋਈ ਸਵਾਲ ਉੱਠਦਾ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਨਹੀਂ ਉੱਠਦਾ, ਉਹ ਦੇਸ਼ ਦੇ ਉੱਪਰ ਉੱਠਦਾ। ਜਦੋਂ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਦੇ ਹੋ, ਤੁਸੀਂ ਦੇਸ਼ ਦੀ ਸ਼ਾਨ ਦੇ ਖਿਲਾਫ ਬੋਲਦੇ ਹੋ, ਨਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ।
ਤੁਸੀਂ ਕੀ ਕਾਰਨ ਸਮਝਦੇ ਹੋ ਵੀ ਆਏ ਦਿਨ ਜਿਹੜੀ ਹੈ ਕਾਂਗਰਸ ਪਾਰਟੀ ਆ ਜਾਂ ਭਾਜਪਾ ਇਸ ਤਰ੍ਹਾਂ ਇਹ ਹਮਲੇ ਕਰਦੀ ਹੈ, ਸ਼ਬਦਾਵਲੀ ਹਮਲੇ ਕਰਦੀ ਹੈ, ਪ੍ਰਧਾਨ ਮੰਤਰੀ ਨੂੰ ਨਰਿੰਦਰ ਮੋਦੀ ਨੂੰ ਟਾਰਗੇਟ ਕਰਦੀ ਹੈ? ਤੁਸੀਂ ਇਸ ਬਾਰੇ ਕੀ ਸਮਝਦੇ ਹੋ, ਕੀ ਕਾਂਗਰਸ ਦੀ ਕੀ ਹੈ?
ਦੇਖੋ, ਤੁਸੀਂ ਕਦੇ ਵੀ ਸਾਡੇ ਭਾਜਪਾ ਦੇ ਕਿਸੇ ਕਾਰਜਕਰਤਾ ਵੱਲੋਂ ਜਾਂ ਅਹੁਦੇਦਾਰ ਵੱਲੋਂ ਡਾਕਟਰ ਮਨਮੋਹਨ ਸਿੰਘ ਜੀ ਬਾਰੇ ਐਦਾਂ ਦੇ ਅਪਸ਼ਬਦ ਬੋਲੇ ਨਹੀਂ ਦੇਖੇ ਜਾਣਗੇ, ਕਿਉਂਕਿ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਚਾਹੇ ਉਹ ਕਾਂਗਰਸ ਪਾਰਟੀ ਦੇ ਸੀ, ਪਰ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਉਹਨਾਂ ਦਾ ਪ੍ਰਧਾਨ ਮੰਤਰੀ ਹੋਣ ਦੇ ਤੌਰ ਤੇ ਆਪਾਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਤੇ ਇਹ ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ ਕਿ ਦੇਸ਼ ਦਾ ਵਿਰੋਧ, ਮੋਦੀ ਜੀ ਦਾ ਵਿਰੋਧ ਕਰਦੇ ਕਰਦੇ ਕਦੋਂ ਦੇਸ਼ ਦਾ ਵਿਰੋਧ ਕਰਨ ਲੱਗ ਪੈਂਦੇ ਨੇ, ਇਹਨਾਂ ਨੂੰ ਪਤਾ ਤੱਕ ਨਹੀਂ ਲੱਗਦਾ।
ਇੱਕ ਕਾਂਗਰਸ ਦਾ ਇਹ ਸਰੇਆਮ ਆਰੋਪ ਰਹਿੰਦਾ ਵੀ ਇਹ ਆਪਣਾ ਗਾਂਧੀ ਨੂੰ ਜਾਂ ਨਹਿਰੂ ਜੀ ਨੂੰ ਟਾਰਗੇਟ ਕਰਦੇ ਆ, ਉਹ ਇਸ ਲਈ ਉਹ ਇਸ ਤਰ੍ਹਾਂ ਹਮ
ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੀ ਹੈ ਇੱਕ ਉਹਨਾਂ ਦੀ ਲੜੀ ਦਰ ਲੜੀ ਉਹਨਾਂ ਦੀ ਰੀਤ ਰਹੀ ਹੈ ਕਿ ਜਿਹੜਾ ਪ੍ਰਧਾਨ ਹੈ ਉਹ ਸਿਰਫ ਨਾਮ ਦਾ ਪ੍ਰਧਾਨ ਹੈ। ਕਾਂਗਰਸ ਪਾਰਟੀ ਚਲਦੀ ਗਾਂਧੀ ਪਰਿਵਾਰ ਦੇ ਇਸ਼ਾਰਿਆਂ ਤੇ ਹੈ, ਰਾਹੁਲ ਗਾਂਧੀ ਦੇ ਇਸ਼ਾਰਿਆਂ ਤੇ ਹੈ, ਸੋਨੀਆ ਗਾਂਧੀ ਦੇ ਇਸ਼ਾਰਿਆਂ ਤੇ ਹੈ ਤੇ ਪ੍ਰਿਯੰਕਾ ਗਾਂਧੀ ਦੇ ਇਸ਼ਾਰਿਆਂ ਤੇ, ਨਾ ਕਿ ਖੜਗੇ ਜੀ ਦੇ ਇਸ਼ਾਰਿਆਂ ਤੇ ਚੱਲਦੀ। ਖੜਗੇ ਜੀ ਨੂੰ ਤਾਂ ਪੁੱਛਦੇ ਤੱਕ ਨਹੀਂ ਹੈ। ਤੁਸੀਂ ਬੀਤੇ ਦਿਨ ਦੇਖਿਆ ਹੋਵੇਗਾ, ਜਦੋਂ ਦਿੱਲੀ ਰੈਲੀ ਹੋਈ, ਉਹਨਾਂ ਨੇ ਸਟੇਜ ਤੋਂ ਕਿਹਾ ਕਿ ਸਾਡੇ ਰਾਸ਼ਟਰੀ ਅਧਿਅਕਸ਼ ਮੱਲਿਕਾਰਜੁਨ ਖੜਗੇ ਜੀ ਆ ਕੇ ਬਿਆਨ ਦੇਣਗੇ ਤੇ ਰਾਹੁਲ ਗਾਂਧੀ ਨੇ ਕਿਹਾ ਤਾਂ ਤੁਸੀਂ ਬਹੋ, ਪਹਿਲੇ ਮੈਂ ਦਵਾਂਗਾ। ਮਤਲਬ ਇਹ ਦੇਸ਼ ਦੇ ਉਹਨਾਂ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ ਉਹਦੀ ਇੱਜ਼ਤ ਹੈ ਕਿ ਰਾਸ਼ਟਰੀ ਅਧਿਅਕਸ਼ ਨੂੰ ਕਹਿ ਦਿੱਤਾ ਕਿ ਤੂੰ ਬਹਿ ਜਾ ਭਰਾ, ਪਹਿਲੇ ਮੈਂ ਦਵਾਂਗਾ। ਇੱਥੋਂ ਦਿਖਦਾ ਹੈ ਕਿ ਇਹ ਪਰਿਵਾਰਵਾਦ ਦੀ ਪਾਰਟੀ ਹੈ, ਨਾ ਕਿ ਲੋਕਾਂ ਦੀ ਪਾਰਟੀ ਹੈ। ਇੱਕ
ਠੀਕ ਹੈ, thank you.